ਸਟਾਰਟ। ਅੱਜ ਜਿੱਥੇ ਸੂਬਾ ਪੰਜਾਬ ਡਿੱਕੋ ਡੋਲੇ ਖਾਂਦਾ ਦਿਖਾਈ ਦੇ ਰਿਹਾ ਹੈ, ਉੱਥੇ ਪੰਜਾਬ ਦੀ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜੋ ਹੁਣ ਕਈ ਧੜਿਆਂ ਵਿੱਚ ਵੰਡੀ ਜਾ ਚੁੱਕੀ ਹੈ, ਦੀ ਬੇੜੀ ਵੀ ਡਗਮਗਾਉਂਦੀ ਦਿਖਾਈ ਦੇ ਰਹੀ ਹੈ। ਡੰਡੀ। ਇਸ ਦੀ ਸਥਿਰਤਾ ਹੀ ਇਸ ਨੂੰ ਕਿਸੇ ਮਿੱਥੇ ਕਿਨਾਰੇ ਜਾਂ ਨਿਸ਼ਾਨੇ ਉੱਤੇ ਲਗਾਉਣ ਵਿੱਚ ਸਹਾਈ ਹੋ ਸਕਦੀ ਹੈ, ਪਰ ਡਿੱਕੋ ਡੋਲੇ ਖਾਣ ਵਾਲੀ ਬੇੜੀ ਦਾ ਭਵਿੱਖ ਅਨਿਸ਼ਚਿਤ ਹੀ ਹੁੰਦਾ ਹੈ। ਡੰਡੀ। ਅਜਿਹੇ ਸਫ਼ਰ ਦੀ ਪ੍ਰਾਪਤੀ ਵੀ ਨਿਰਾਸ਼ਾਜਨਕ ਹੀ ਹੁੰਦੀ ਹੈ। ਡੰਡੀ। ਇਸ ਸਥਿਤੀ ਵਿੱਚ ਮੰਜ਼ਿਲ ਹੋਰ ਵੀ ਦੂਰ ਦਿਖਾਈ ਦੇਣੀ ਸ਼ੁਰੂ ਹੋ ਜਾਂਦੀ ਹੈ। ਡੰਡੀ। ਪਿਛਲੇ ਲੰਮੇ ਸਮੇਂ ਤੋਂ ਇਸੇ ਆਲਮ ਵਿੱਚ ਗੁਜ਼ਰ ਰਹੇ ਅਕਾਲੀ ਦਲ ਦਾ ਭਵਿੱਖ ਚਿੰਤਾਜਨਕ ਦਿਖਾਈ ਦੇਣ ਲੱਗ ਪਿਆ ਹੈ। ਡੰਡੀ। ਇਸ ਦੀਆਂ ਸਫ਼ਾਂ ਵਿੱਚ ਅਸ਼ਾਂਤੀ ਅਤੇ ਖਲਬਲੀ ਮੱਚੀ ਦਿਖਾਈ ਦਿੰਦੀ ਹੈ। ਡੰਡੀ। ਪਿਛਲੇ 2.5 ਕੁ ਸਾਲ ਤੋਂ ਸੂਬੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਸ਼ਾਸਨ ਨੇ ਲੋਕਾਂ ਨੂੰ ਬੁਰੀ ਤਰ੍ਹਾਂ ਨਿਰਾਸ਼ ਕਰਕੇ ਰੱਖ ਦਿੱਤਾ ਹੈ। ਡੰਡੀ। ਪੰਜਾਬ ਨੂੰ ਸਿਰ ਤੱਕ ਕਰਜ਼ੇ ਵਿੱਚ ਡੁਬੋ ਦਿੱਤਾ ਹੈ। ਡੰਡੀ। ਨਸ਼ਿਆਂ ਦਾ ਦੌਰ ਜਾਰੀ ਹੈ। ਡੰਡੀ। ਹਰ ਤਰ੍ਹਾਂ ਦੇ ਅਪਰਾਧਾਂ ਦਾ ਚੱਲਣ ਲਗਾਤਾਰ ਵੱਧਦਾ ਜਾ ਰਿਹਾ ਹੈ। ਡੰਡੀ। ਆਮ ਲੋਕ ਸਰਕਾਰ ਦੀ ਕਾਰਗੁਜ਼ਾਰੀ ਤੋਂ ਨਿਰਾਸ਼ ਵੀ ਹਨ ਅਤੇ ਨਾਰਾਜ਼ ਵੀ ਹਨ। ਡੰਡੀ। ਇਸੇ ਸਮੇਂ ਵਿੱਚ ਸੂਬੇ ਦੀ ਕਾਂਗਰਸ ਪਾਰਟੀ ਨੇ ਮੁੜ ਆਪਣੀ ਡਿੱਗੀ ਸਾਖ ਅਤੇ ਪ੍ਰਭਾਵ ਨੂੰ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਡੰਡੀ। ਭਾਰਤੀ ਜਨਤਾ ਪਾਰਟੀ ਵੀ ਪਰ ਤੋਲਦੀ ਜਾਪ ਰਹੀ ਹੈ, ਪਰ ਅਕਾਲੀ ਸਫ਼ਾਂ ਨਿਰਾਸ਼ਾ ਵਿੱਚ ਡੁੱਬੀਆਂ ਨਜ਼ਰ ਆਉਂਦੀਆਂ ਹਨ। ਡੰਡੀ। ਇਸ ਦੇ ਆਗੂ ਦਿਸ਼ਾਹੀਨਤਾ ਵਿੱਚ ਭਟਕਦੇ ਦਿਖਾਈ ਦੇ ਰਹੇ ਹਨ। ਡੰਡੀ। ਅਹੁਦਿਆਂ ਦਾ ਮੋਹ ਸਿਰਾਂ ਤੇ ਚੜ੍ਹ ਕੇ ਬੋਲਦਾ ਨਜ਼ਰ ਆ ਰਿਹਾ ਹੈ। ਡੰਡੀ।
ਲੰਮੀ ਅਤੇ ਡੂੰਘੀ ਸੋਚ ਦੀ ਥਾਂ ਤੇ ਸਤਹਿ ਸੋਚ ਪ੍ਰਬਲ ਹੋ ਰਹੀ ਹੈ। ਡੰਡੀ। ਪਿਛਲੇ ਦਿਨੀਂ ਦੋ ਥਾਵਾਂ ਤੇ ਕਾਨਫ਼ਰੰਸਾਂ ਹੋਈਆਂ ਹਨ। ਡੰਡੀ। ਰੱਖੜ ਪੁੰਨਿਆ ਦੇ ਸਮੇਂ ਅਕਾਲੀ ਦਲ ਅਤੇ ਡਿਬਰੂਗੜ੍ਹ ਅਸਾਮ ਵਿੱਚ ਨਜ਼ਰਬੰਦ ਅਤੇ ਖਡੂਰ ਸਾਹਿਬ ਤੋਂ ਨਵੇਂ ਬਣੇ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਅਤੇ ਹਮਾਇਤੀਆਂ ਨੇ ਵੀ ਉੱਥੇ ਆਪਣਾ ਇਕੱਠ ਬੁਲਾਇਆ ਸੀ। ਡੰਡੀ। ਇਹ ਇਕੱਠ ਗਿਣਤੀ ਦੇ ਪੱਖੋਂ ਪ੍ਰਭਾਵਸ਼ਾਲੀ ਸੀ ਅਤੇ ਜੋਸ਼ ਦੇ ਪੱਖੋਂ ਵੀ ਦ੍ਰਿੜ੍ਹਤਾ ਦੇ ਪ੍ਰਭਾਵ ਵਾਲਾ ਸੀ। ਡੰਡੀ। ਅਕਾਲੀ ਦਲ ਦੀ ਕਾਨਫ਼ਰੰਸ ਵਿੱਚ ਆਗੂਆਂ ਨੂੰ ਪੰਜਾਬ ਨਾਲ ਸੰਬੰਧਿਤ ਪੁਰਾਣੇ ਮਸਲਿਆਂ ਦੀ ਯਾਦ ਆਈ। ਡੰਡੀ। ਚੰਡੀਗੜ੍ਹ ਤੇ ਸੂਬੇ ਤੋਂ ਬਾਹਰ ਰਹਿ ਗਏ ਪੰਜਾਬੀ ਬੋਲਦੇ ਇਲਾਕਿਆਂ ਦਾ ਕਾਨਫ਼ਰੰਸ ਵਿੱਚ ਜ਼ਿਕਰ ਆਇਆ। ਡੰਡੀ। ਆਗੂਆਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੀਆਂ ਗੱਲਾਂ ਵੀ ਕੀਤੀਆਂ ਅਤੇ ਅਜਿਹਾ ਕੁਝ ਹੋਰ ਵੀ ਅਕਾਲੀ ਨੇਤਾਵਾਂ ਦੇ ਭਾਸ਼ਣਾਂ ਰਾਹੀਂ ਸਾਹਮਣੇ ਆਇਆ। ਡੰਡੀ। ਇਸ ਤੋਂ ਦੂਸਰੇ ਦਿਨ ਜ਼ਿਲ੍ਹਾ ਸੰਗਰੂਰ ਦੇ ਪਿੰਡ ਲੌਂਗੋਵਾਲ ਵਿੱਚ ਵੀ ਦੋ ਕਾਨਫ਼ਰੰਸਾਂ ਕੀਤੀਆਂ ਗਈਆਂ। ਡੰਡੀ।